ਸਰ, ਇਹ ਔਰਤਾਂ ਕਿਵੇਂ ਕਾਬੂ ਆਈਆਂ ਤੇ ਕਿਹੜੀ ਕਿਹੜੀ ਵਾਰਦਾਤ ਨੂੰ ਹੁਣ ਤੱਕ ਅੰਜਾਮ ਦਿੱਤਾ ਹੈ?
ਉਹਨਾਂ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਬੱਸ ਚੜ੍ਹਨ ਲੱਗੇ ਕਿਸੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਵੰਗ ਚੋਰੀ ਕਰ ਲਈ ਜਿਹੜੀ ਹੈਗੀ।
ਕਿੰਨੀ ਕੁ ਏਜ ਦੀਆਂ ਨੇ ਇਹ ਸਾਰੀਆਂ ਛੇ ਜਿਹੜੀਆਂ ਤੁਸੀਂ ਔਰਤਾਂ ਫੜੀਆਂ ਨੇ ਹੁਣ ਤੱਕ?
ਇਹ ਪੰਜਾਹ ਪਲੱਸ ਨੇ ਸਾਰੀਆਂ ਜਿਹੜੀਆਂ, ਤੇ ਇਹ ਜਿਹੜੀਆਂ ਰਹਿਣ ਵਾਲੀਆਂ ਜ਼ਿਆਦਾਤਰ ਪਟਿਆਲੇ ਸਾਈਡ ਦੀਆਂ ਤੇ ਸੰਗਰੂਰ ਸਾਈਡ ਦੀਆਂ ਹੈਗੀਆਂ।
ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਜ਼ਿਆਦਾ ਵਾਰਦਾਤ ਕੀਤੀਆਂ ਨੇ ਜਾਂ ਤਾਂ ਟਾਰਗੇਟ ਇਕੱਲਾ ਕੁਰਾਲੀ ਨੂੰ ਕੀਤਾ ਅਜੇ ਤੱਕ?
ਇਹ ਜਿਹੜਾ ਇਹਨਾਂ ਦੇ ਆਲਰੇਡੀ ਜਦੋਂ ਅਸੀਂ ਇਹਨਾਂ ਦੀ ਪੁੱਛਗਿੱਛ ਕੀਤੀ ਜਾਂ ਇਹਨਾਂ ਦਾ ਡਾਟਾ ਕੱਢਿਆ ਜਿਹੜਾ, ਉਹਦੇ ਵਿੱਚ ਜਿਹੜੇ ਹਰ ਕਿਸੇ ਦੇ ਜਿਹੜੇ ਹੈਗੇ ਆ ਦੋ ਦੋ ਤਿੰਨ ਤਿੰਨ ਪਰਚੇ ਜਿਹੜੇ ਦਰਜ ਹੈਗੇ ਇਹਨਾਂ ਦੇ ਉੱਪਰ। ਜ਼ਿਆਦਾਤਰ ਰਾਜਪੁਰੇ, ਪਟਿਆਲਾ ਸਾਈਡ ਤੇ ਜਲੰਧਰ ਸਾਈਡ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਵਾ ਜਿਹੜੀਆਂ।
ਭੀੜ ਭਾੜ ਬਾਜ਼ਾਰਾਂ ਦੇ ਵਿੱਚ ਹੈ, ਮੰਡੀਆਂ ਦੇ ਵਿੱਚ ਹੈ, ਕਿ ਉੱਥੇ ਅੰਜਾਮ ਦਿੰਦੇ ਸੀ ਬੱਸਾਂ ਚੜ੍ਹ ਕੇ, ਕੋਈ ਕਿਸ ਤਰੀਕੇ ਨਾਲ ਇਹਨਾਂ ਦਾ ਮੋਟਿਵ ਕੀ ਸੀ ਪੂਰਾ?
ਦੇਖੋ, ਜਿਹੜਾ ਇਹਨਾਂ ਦਾ ਅਸੀਂ ਜਦੋਂ ਹੁਣ ਪੁੱਛਗਿੱਛ ਕੀਤੀ ਕਿ ਤਾਂ ਇਹ ਬੱਸ ਦੇ ਜਿਹੜੇ ਹੈਗੇ ਆ, ਦੂਜੀ ਜਿਸ ਤਰ੍ਹਾਂ ਹੁਣ ਮਾਰਕੀਟ ਹੁੰਦੀ ਆ, ਦੁਕਾਨ ਦੇ ਵਿੱਚ ਚਲੇ ਜਾਂਦੇ ਆ, ਸੂਟਾਂ ਵਾਲੀਆਂ ਦੁਕਾਨਾਂ ਹੋ ਗਈਆਂ ਜਾਂ ਉਹਦੇ ਵਿੱਚ ਇੱਦਾਂ ਦੇ ਵਿੱਚ ਵੀ ਇਹ ਜਿਹੜੀਆਂ ਵਾਰਦਾਤਾਂ ਕਰਦੀਆਂ ਇਹ।
ਕੁਰਾਲੀ ਦੇ ਇਲਾਕੇ ਦੇ ਵਿੱਚ ਲਗਾਤਾਰ ਸਨੈਚਿੰਗ ਦੀਆਂ ਘਟਨਾਵਾਂ ਹੋ ਰਹੀਆਂ ਸੀ। ਭੀੜ ਭਾੜ ਇਲਾਕੇ ਦੇ ਵਿੱਚ ਇੱਕ ਔਰਤਾਂ ਦਾ ਗੈਂਗ ਜਿਹੜਾ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ। ਇਸ ਨੂੰ ਲੈ ਕੇ ਪੁਲਿਸ ਕੋਲ ਜਦੋਂ ਸ਼ਿਕਾਇਤ ਪਹੁੰਚੀ ਤਾਂ ਉਸ ਪੁਲਿਸ ਨੇ ਲਗਾਤਾਰ ਉਹਨਾਂ ਦਾ ਪਿੱਛਾ ਕੀਤਾ ਤੇ ਉਹਨਾਂ ਔਰਤਾਂ ਨੂੰ ਕਾਬੂ ਕੀਤਾ, ਜਿਹਦੇ ਵਿੱਚ ਛੇ ਔਰਤਾਂ ਜਿਹੜੀਆਂ ਕਾਬੂ ਕੀਤੀਆਂ ਨੇ। ਡੀਐਸਪੀ ਧਰਮਵੀਰ ਸਿੰਘ ਸਾਡੇ ਨਾਲ ਨੇ। ਸਰ, ਇਹ ਔਰਤਾਂ ਕਿਵੇਂ ਕਾਬੂ ਆਈਆਂ ਤੇ ਕਿਹੜੀ ਕਿਹੜੀ ਵਾਰਦਾਤ ਨੂੰ ਹੁਣ ਤੱਕ ਅੰਜਾਮ ਦਿੱਤਾ ਹੈ?
ਦੇਖੋ, ਸਾਡੇ ਕੋਲ ਜਿਹੜੀ ਆਪਣਾ ਤੇਈ ਤਰੀਕ ਨੂੰ ਜਿਹੜੀ ਸਾਡੇ ਕੋਲ ਇੱਕ ਇਨਫੋਰਮੇਸ਼ਨ ਰੁਚੀ ਗਰਗ ਜਿਹੜੇ ਬਿਜਲੀ ਡਿਪਾਰਟਮੈਂਟ 'ਚ ਜੋਬ ਕਰਦੇ ਆ, ਉਹਨਾਂ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਬੱਸ ਚੜ੍ਹਨ ਲੱਗੇ ਕਿਸੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਵੰਗ ਚੋਰੀ ਕਰ ਲਈ ਜਿਹੜੀ ਹੈਗੀ। ਅਤੇ ਇਹ ਜਿਹੜਾ ਸਾਨੂੰ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਆਈ, ਅਸੀਂ ਫੁਟੇਜ ਵੀ ਕੱਢੀਆਂ ਉੱਥੋਂ, ਅਤੇ ਸਾਨੂੰ ਜਦੋਂ ਫੁਟੇਜ ਦੇ ਵਿੱਚ ਲੇਡੀਜ਼ ਆਈਆਂ ਅਤੇ ਉਸੀ ਦਿਨ ਅਸੀਂ ਜਿਹੜਾ ਹੈਗਾ ਤੇਈ ਤਰੀਕ ਨੂੰ ਅਸੀਂ ਆਪਣਾ ਜਿਹੜਾ ਇੱਥੇ ਟੀਮਾਂ ਬਣਾਈਆਂ ਆਪਣੀਆਂ, ਐਸ ਐਚ ਓ ਸਤਨਾਮ ਹੋ ਗਏ ਅਤੇ ਜਿਹੜੇ ਖਰ ਆਪਣਾ ਕੁਰਾਲੀ ਦੇ ਜਿਹੜੇ ਟਰੈਫਿਕ ਇੰਚਾਰਜ ਆ ਜਿਹੜੇ ਜਗਤ ਜੀ, ਉਹਨਾਂ ਨੂੰ ਵੀ ਕਿਹਾ ਉੱਥੇ। ਅਤੇ ਉਸ ਤੋਂ ਬਾਅਦ ਅਸੀਂ ਧਿਆਨ ਰੱਖ ਰਹੇ ਸੀ ਵੀ ਜਦੋਂ ਵੀ ਕੋਈ ਬੱਸ ਆਉਂਦੀ ਆ ਤਾਂ ਇਹ ਧਿਆਨ ਰੱਖਿਆ ਜਾਵੇ। ਅਤੇ ਉਹ ਲੇਡੀਜ਼ ਜਿਹੜੀਆਂ ਤੇਈ ਤਰੀਕ ਨੂੰ ਫਿਰ ਵਾਰਦਾਤ ਕਰਨ ਵਾਸਤੇ ਆਈਆਂ ਸੀ, ਜਿਹੜੀਆਂ ਮੌਕੇ 'ਤੇ ਅਸੀਂ ਉੱਥੇ ਅਰੈਸਟ ਕਰ ਲਈਆਂ।
ਕਿੰਨੀ ਕੁ ਏਜ ਦੀਆਂ ਨੇ ਇਹ ਸਾਰੀਆਂ ਛੇ ਜਿਹੜੀਆਂ ਤੁਸੀਂ ਔਰਤਾਂ ਫੜੀਆਂ ਨੇ ਹੁਣ ਤੱਕ?
ਇਹ ਪੰਜਾਹ ਪਲੱਸ ਨੇ ਸਾਰੀਆਂ ਜਿਹੜੀਆਂ ਹੈਗੀਆਂ ਇਹ, ਅਤੇ ਇਹ ਜਿਹੜੀਆਂ ਰਹਿਣ ਵਾਲੀਆਂ ਜ਼ਿਆਦਾਤਰ ਪਟਿਆਲੇ ਸਾਈਡ ਦੀਆਂ ਅਤੇ ਸੰਗਰੂਰ ਸਾਈਡ ਦੀਆਂ ਹੈਗੀਆਂ ਜੀ।
ਹੁਣ ਤੱਕ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਜ਼ਿਆਦਾ ਵਾਰਦਾਤ ਕੀਤੀਆਂ ਨੇ ਜਾਂ ਤਾਂ ਟਾਰਗੇਟ ਇਕੱਲਾ ਕੁਰਾਲੀ ਨੂੰ ਕੀਤਾ ਅਜੇ ਤੱਕ?
ਨਹੀਂ, ਇਹ ਜਿਹੜਾ ਇਹਨਾਂ ਦੇ ਆਲਰੇਡੀ ਜਦੋਂ ਅਸੀਂ ਇਹਨਾਂ ਦੀ ਪੁੱਛਗਿੱਛ ਕੀਤੀ ਜਾਂ ਇਹਨਾਂ ਦਾ ਡਾਟਾ ਕੱਢਿਆ ਜਿਹੜਾ, ਉਹਦੇ ਵਿੱਚ ਜਿਹੜੇ ਹਰ ਕਿਸੇ ਦੇ ਜਿਹੜੇ ਹੈਗੇ ਆ ਦੋ ਦੋ ਤਿੰਨ ਤਿੰਨ ਪਰਚੇ ਜਿਹੜੇ ਦਰਜ ਹੈਗੇ ਇਹਨਾਂ ਦੇ ਉੱਪਰ, ਅਤੇ ਜ਼ਿਆਦਾਤਰ ਰਾਜਪੁਰੇ, ਪਟਿਆਲਾ ਸਾਈਡ ਅਤੇ ਜਲੰਧਰ ਸਾਈਡ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਵਾ ਜਿਹੜੀਆਂ ਹੈਗੀਆਂ।
ਅੱਛਾ, ਹੁਣ ਤੱਕ ਕਿੰਨੇ ਕੇਸ ਆ ਗਏ ਕਿ ਜਿਨ੍ਹਾਂ ਨੂੰ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕਿ ਇਹਨਾਂ ਦੇ ਹੁਣ ਤੱਕ ਜਿਹੜੇ ਤੁਸੀਂ ਲੱਗਦਾ ਕਿ ਜਿਸ ਤਰੀਕੇ ਨਾਲ ਸਨੈਚਿੰਗ ਦੀ ਘਟਨਾਵਾਂ ਕੀਤੀਆਂ ਨੇ, ਕੋਈ ਕਿੰਨੀਆਂ ਸ਼ਿਕਾਇਤਾਂ ਤੁਹਾਡੇ ਕੋਲ ਪਹੁੰਚੀਆਂ?
ਦੇਖੋ, ਸਾਡੇ ਕੋਲ ਤਾਂ ਇਹੀ ਸੀ ਜਿਹੜੀ ਸਾਨੂੰ ਦਿੱਤੀ ਹੈ ਤੇਈ ਤਰੀਕ ਨੂੰ। ਬਾਕੀ ਜਿਹੜੇ ਨਾਲ ਦੇ ਡਿਸਟ੍ਰਿਕਟ ਹੈਗੇ ਉਹਨਾਂ ਨਾਲ ਵੀ ਅਸੀਂ ਇਤਲਾਹ ਦੇ ਦਿੱਤੀ ਆ, ਅਤੇ ਜੇ ਉਹਨਾਂ ਦੇ ਵੀ ਕੋਈ ਇੱਦਾਂ ਦੀ ਪਹਿਲਾਂ ਵਾਰਦਾਤ ਹਜੇ ਤੱਕ ਟਰੇਸ ਨਹੀਂ ਹੋਈ ਹੈਗੀ ਅਤੇ ਉਹ ਵੀ ਕਰਕੇ ਸਾਡੇ ਤਾਲਮੇਲ ਕਰਕੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਉਹ ਵੀ ਟਰੇਸ ਕਰਨਗੇ ਜਿਹੜੀਆਂ ਹੈਗੀਆਂ।
ਜਿੱਥੇ ਭੀੜ ਭਾੜ ਬਾਜ਼ਾਰਾਂ ਦੇ ਵਿੱਚ ਹੈ, ਮੰਡੀਆਂ ਦੇ ਵਿੱਚ ਹੈ, ਕਿ ਉੱਥੇ ਅੰਜਾਮ ਦਿੰਦੇ ਸੀ ਬੱਸਾਂ ਚੜ੍ਹ ਕੇ, ਕੋਈ ਕਿਸ ਤਰੀਕੇ ਨਾਲ ਇਹਨਾਂ ਦਾ ਮੋਟਿਵ ਕੀ ਸੀ ਪੂਰਾ?
ਦੇਖੋ, ਜਿਹੜਾ ਇਹਨਾਂ ਦਾ ਅਸੀਂ ਜਦੋਂ ਹੁਣ ਪੁੱਛਗਿੱਛ ਕੀਤੀ ਕਿ ਤਾਂ ਇਹ ਬੱਸ ਦੇ ਜਿਹੜੇ ਹੈਗੇ ਆ, ਦੂਜੀ ਜਿਸ ਤਰ੍ਹਾਂ ਹੁਣ ਮਾਰਕੀਟ ਹੁੰਦੀ ਆ, ਦੁਕਾਨ ਦੇ ਵਿੱਚ ਚਲੇ ਜਾਂਦੇ ਆ, ਸੂਟਾਂ ਵਾਲੀਆਂ ਦੁਕਾਨਾਂ ਹੋ ਗਈਆਂ ਜਾਂ ਉਹਦੇ ਵਿੱਚ ਇੱਦਾਂ ਦੇ ਵਿੱਚ ਵੀ ਇਹ ਜਿਹੜੀਆਂ ਵਾਰਦਾਤਾਂ ਕਰਦੀਆਂ ਇਹ।
ਇਹ ਰੋਜ਼ਾਨਾ ਉਹ ਪਟਿਆਲੇ ਸਾਈਡ ਤੋਂ ਆਉਂਦੀਆਂ ਸੀ ਕਿ ਜਾਂ ਫਿਰ ਕੁਰਾਲੀ ਦੇ ਨਜ਼ਦੀਕ ਕਿਤੇ ਰਹਿੰਦੀਆਂ ਸੀ, ਕਿਤੇ ਪੀਜੀ ਤੇ ਕਿਤੇ ਕਿਰਾਏ ਤੇ ਤੇ ਰਹਿੰਦੇ ਹੋਣ?
ਨਹੀਂ, ਰਹਿੰਦੇ ਨਹੀਂ ਸੀ, ਇਹ ਉੱਧਰ ਤੋਂ ਆਉਂਦੀਆਂ ਸੀ ਪਟਿਆਲਾ ਸਾਈਡ ਤੋਂ। ਇਹ ਐਕਚੁਅਲੀ ਟਾਰਗੇਟ ਕਰਦੀਆਂ ਪਹਿਲਾਂ ਇਹ, ਜਿਸ ਤਰ੍ਹਾਂ ਵੀ ਕੋਈ ਲੇਡੀ ਹੈਗੀ ਆ ਜਿਹੜੀ ਚਾਲੀ ਸਾਲ ਤੇ ਪਲੱਸ ਹੋਵੇ, ਉਹਨੂੰ ਟਾਰਗੇਟ ਕਰਕੇ ਵੀ ਜਦੋਂ ਵੀ ਕੋਈ ਬੱਸ ਆਉਂਦੀ ਆ, ਇਹ ਜਿਕਣਾ ਬੱਸ ਦੇ ਵਿੱਚ ਆਪਾਂ ਚੜ੍ਹਦੇ ਹਾਂ, ਆਲਮੋਸਟ ਧੱਕਾ ਮੁੱਕੀ ਤਾਂ ਹਰ ਬੱਸ ਵਿੱਚ ਹੁੰਦੀ ਆ ਜਦੋਂ ਵੀ ਚੜ੍ਹਨਾ ਹੈ, ਉਸ ਟਾਈਮ ਇਹ ਵਾਰਦਾਤ ਨੂੰ ਅੰਜਾਮ ਦਿੰਦੀਆਂ ਸੀ ਇਹ।
ਅੱਛਾ, ਇਹਨਾਂ ਦੇ ਕੋਲੋਂ ਕੀ ਕੀ ਬਰਾਮਦ ਹੋਇਆ ਹੁਣ ਤੱਕ, ਤੁਹਾਡੇ ਕੋਲ ਕੀ ਰਿਕਵਰੀ ਹੋਈ ਹੈ?
ਕੋ ਜਿਹੜੀ ਅ, ਅ, ਜਿਨ੍ਹਾਂ ਨੇ ਸਾਨੂੰ ਕੰਪਲੇਂਟ ਕੀਤੀ ਰੁ- ਰੁਚੀਕਾ ਗਰਗ, ਉਹਨਾਂ ਦੀ ਵੰਗ ਸੀ ਪੰਦਰਾਂ ਗ੍ਰਾਮ ਦੀ ਜਿਹੜੀ ਹੈਗੀ, ਉਹ ਅਸੀਂ ਰਿਕਵਰੀ ਕਰ ਲਈ ਹੈ ਇਹਨਾਂ ਕੋਲੋਂ ਤੇ ਬਾਕੀ ਇਹਨਾਂ ਦੀ ਹੁਣ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਇਹਨਾਂ ਦੀ।
ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਦੇ ਉੱਤੇ ਜਾਂ ਫਸਟ ਟਾਈਮ ਤੁਹਾਡੇ ਤੇ ਇੱਥੇ ਕੁਰਾਲੀ ਦੇ ਵਿੱਚ ਹੋ ਰਿਹਾ ਦਰਜ?
ਸਾਡੇ ਕੋਲ ਫਸਟ ਟਾਈਮ ਹੀ ਹੈਗਾ ਇਹਨਾਂ ਦੇ ਉੱਪਰ, ਬਾਕੀ ਜਿਹੜੇ ਹੈਗੇ ਹੋਰ ਡਿਸਟ੍ਰਿਕਟ ਹੈਗੇ ਉੱਥੇ ਦਰਜ ਹੈਗੇ ਆ, ਬਾਕੀ ਇਹਨਾਂ ਵੀ ਤਾਲਮੇਲ ਕਰਾਂਗੇ ਜੀ ਅਸੀਂ।
ਇਹ ਦੱਸਿਆ ਇਹਨਾਂ ਨੇ ਕਿੰਨੀ ਕੁ ਦੇਰ ਤੋਂ ਇਹ ਪੂਰਾ ਲ- ਗਰੋਹ ਬਣਾ ਕੇ ਆਪਣਾ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਜੀ?
ਦੇਖੋ, ਅਜੇ ਪੁੱਛਗਿੱਛ ਕਰਾਂਗੇ ਇਹਨਾਂ ਕੋਲੋਂ। ਵੈਸੇ ਐਫ ਆਈ ਆਰ ਦਰਜ ਤਾਂ ਹੋਰ ਡਿਸਟ੍ਰਿਕਟ ਦੇ ਵਿੱਚ ਕਾਫੀ ਹੈਗੀਆਂ, ਦੋ ਦੋ ਤਿੰਨ ਤਿੰਨ ਹਰ ਇੱਕ ਦੇ ਉੱਪਰ ਹੈਗੀਆਂ ਵਾ। ਬਾਕੀ ਇਹਨਾਂ ਕੋਲ ਹੁਣ ਜਿਹੜਾ ਰਿਮਾਂਡ ਲਵਾਂਗੇ, ਅੱਗੇ ਦਾ ਵੀ ਇਹਨਾਂ ਦੀ ਤਫਤੀਸ਼ ਕਰਾਂਗੇ।
ਪਰਿਵਾਰ ਦਾ ਬੈਕਗ੍ਰਾਉਂਡ ਪਤਾ ਕੀਤਾ ਜੀ, ਕਿਸ ਤਰੀਕੇ ਦੇ ਪਰਿਵਾਰ ਦੇ ਪਿੱਛੇ ਦੇ ਹਾਲਾਤ ਨੇ ਜਾਂ ਫਿਰ ਕਿਸ ਤਰੀਕੇ ਨਾਲ ਇਹਨਾਂ ਨੇ ਹੁਣ ਤੱਕ ਕਿੰਨਾ ਕੁ ਸੋਨਾ ਲੋਕਾਂ ਦਾ ਜਿਹੜਾ ਚੋਰੀ ਕਰਕੇ ਅ, ਘਰ ਦੇ ਵਿੱਚ ਕੀ ਕੀ ਬਣਾਇਆ ਜੀ, ਉਹਦਾ ਪੂਰਾ ਡਾਟਾ ਕਿੱਦਾਂ ਕਰਿਆ ਕਿੱਥੇ ਇਕੱਠਾ?
ਨਹੀਂ, ਅਜੇ ਰਿਮਾਂਡ ਲੈ ਕੇ ਅਸੀਂ ਸਾਰਾ ਕੁਝ ਦੇਖਾਂਗੇ ਇਹਦੇ ਵਿੱਚ, ਜੋ ਜੋ ਵੀ ਜਿਹੜੀ ਹੈਗੀ ਆ ਲੀਡ ਲਵਾਂਗੇ ਅੱਗੇ, ਤੇ ਇਹਨਾਂ ਦੇ ਹੋਰ ਤਾਂ ਨਹੀਂ ਕਿਤੇ ਗੈਂਗ ਜਿਹੜੇ ਪੰਜਾਬ ਦੇ ਵਿੱਚ ਐਕਟਿਵ ਹੈਗੇ ਆ, ਜੇ ਕਿਸੇ ਜ਼ਿਲ੍ਹਿਆਂ ਦੇ ਵਿੱਚ ਹੈਗੇ, ਉਹਨਾਂ ਨੂੰ ਵੀ ਅਸੀਂ ਜਿਹੜਾ ਇੰਟੀਮੇਸ਼ਨ ਦੇਵਾਂਗੇ ਇਹਦੇ ਬਾਰੇ।
ਠੀਕ ਹੈ, ਬਿਲਕੁਲ। ਦੇਖੋ ਕਿ ਸਨ ਡੀਐਸਪੀ ਧਰਮਵੀਰ ਸਿੰਘ ਤੇ ਨਾਲ ਐਸਐਚਓ ਸਤਨਾਮ ਸਿੰਘ, ਜਿਨ੍ਹਾਂ ਨੇ ਇਸ ਗਰੋਹ ਨੂੰ ਕਾਬੂ ਕੀਤਾ ਹੈ ਜੋ ਕਿ ਲਗਾਤਾਰ ਕੁਰਾਲੀ ਦੇ ਵਿੱਚ ਵਾਰਦਾਤਾਂ ਕਰ ਰਿਹਾ ਸੀ। ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਾਂ ਫਿਰ ਬੱਸਾਂ ਦੇ ਵਿੱਚ ਜਦੋਂ ਲੇਡੀਜ਼ ਕੋਈ ਚੜ੍ਹਦੀ ਸੀ, ਭੀੜ ਹੁੰਦੀ ਸੀ ਬੱਸ ਦੇ ਵਿੱਚ, ਤਾਂ ਉੱਥੇ ਜਿਹੜੇ ਸੋਨੇ ਦੇ ਉਹਨਾਂ ਦੇ ਗਹਿਣੇ ਜਿਵੇਂ ਵੰਗ ਹੋਈ ਜਾਂ ਫਿਰ ਜਿਸ ਤਰੀਕੇ ਨਾਲ ਉਹਨਾਂ ਦੇ ਕੋਈ ਕੋਈ ਗਲ ਦੇ ਵਿੱਚ ਹਾਰ ਹੈ, ਤਾਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਜਿਸ ਨੂੰ ਲੈ ਕੇ ਪੁਲਿਸ ਕੋਲ ਸ਼ਿਕਾਇਤ ਪਹੁੰਚੀ। ਪੁਲਿਸ ਨੇ ਕੁਝ ਕੁ ਦਿਨਾਂ ਦੇ ਵਿੱਚ ਹੀ ਇਸ ਪੂਰੇ ਗੈਂਗ ਨੂੰ ਫੜ ਕੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।